ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹੋਰ ਠੀਕ ਠਾਕ ਜੋ? ਤੇ ਅੱਜ ਲੱਗੇ ਆ ਆਪਾਂ ਬ੍ਰੇਕਾਂ, ਡਿਸਕ ਬ੍ਰੇਕਾਂ। ਇਹ ਜਿਹੜੀ ਪਿੱਛੋਂ ਪੂਛ ਚੁੱਕੇ ਮਸ਼ੀਨ, ਐਸ ਹਿਸਾਬ ਨਾਲ ਆਪਾਂ ਬਣਾ ਦੇਣੀ ਆ। ਚੈੱਕ ਕਰੋ ਇੱਧਰ ਡਿਸਕ ਬ੍ਰੇਕਾਂ। ਇਹਦਾ ਪਿਸਟਨ ਪੁਸਟਨ ਐ ਵਧੀਆ ਕਰਕੇ ਪਾ ਦੀ ਜਗ੍ਹਾ, ਸੀਲਾਂ ਸੂਲਾਂ ਇਹਦੀਆਂ ਸਾਰੀਆਂ ਈ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਇਹ ਸੀਲਾਂ ਸਾਲਾਂ ਰਿੰਗ ਰੁੰਗ ਸਾਰੇ ਪਾ ਕੇ ਆਹ ਕੱਲ੍ਹ ਫਿੱਟ ਹੋ ਗਈ ਡੈਕਸ਼ਨ, ਡੈਕਸ਼ਨ ਹੋ ਗਈ ਕੱਲ੍ਹ ਫਿੱਟ। ਅੱਜ ਇਹਦਾ ਬ੍ਰੇਕ ਦਾ ਕੰਮ ਕਰਨ ਲੱਗੇ ਆਪਾਂ ਪਹਿਲਾਂ। ਇਹ ਘੁੰਮਦੀ ਕਿ ਨਹੀਂ ਪਾਣੀ ਇਹਦਾ ਕੀਤਾ ਆਪਾਂ ਸਾਈਜ਼ ਸੂਜ਼ ਸਹੀ। ਤੇ ਇਹਨਾਂ ਨੂੰ ਆਪਾਂ ਬੁਸ਼ ਬਾਸ਼ ਲਾ ਕੇ ਰੱਖਤਾ ਸਾਈਡ ਤੇ, ਆਪਣੇ ਸਟਾਫ ਵੱਖਰੇ ਹੋ ਗਏ। ਗੀਅਰ ਦੀ ਵੀ ਕੱਲ੍ਹ ਹੋ ਗਈ ਸੈਟਿੰਗ, ਤੇਲ ਤੂਲ ਕਰਤਾ ਇਹਦਾ ਵੀ ਪੂਰਾ। ਸਾਰਾ ਗੀਅਰ ਖੋਲ੍ਹ ਕੇ ਇੱਕ ਵਾਰੀ ਗਰਾਰੀਆਂ ਗਰੂਰੀਆਂ ਚੈੱਕ ਕਰ ਲਈਆਂ ਅਸੀਂ। ਇੱਧਰ ਫੋਰਮੈਨ ਹੋਣੀ ਲੱਗੇ ਹੋਏ ਸ਼ਾਫਟ ਨੂੰ। ਪਾ ਦਿਓ, ਪਾ ਦਿਓ ਤੁਸੀਂ। ਜ਼ਿਆਦਾ ਅੱਜ ਵੀਡੀਓ ਬ੍ਰੇਕ ਤੇ ਬਣੂਗੀ ਵੀ ਬ੍ਰੇਕ ਕਿੱਦਾਂ ਫਿੱਟ ਹੁੰਦੀ ਆ, ਕੀ ਹਿਸਾਬ ਕਿਤਾਬ ਇਹਦਾ।
ਬੈਰਿੰਗ ਨਵਾਂ ਦੇ ਦਈਏ। 7 ਦਾ ਬੈਰਿੰਗ ਉਹਨੂੰ ਦਿੱਤਾ ਸੀ ਉਹਦਣ ਵੀ।
ਮੇਰੇ ਹਿਸਾਬ ਨਾਲ ਇਹਦੀਆਂ ਰਿੰਗ ਰੁੰਗ ਨਹੀਂ ਸੀ ਸਹੀ ਪਹਿਲਾਂ, ਹਨਾ?
ਹਾਂ।
ਤਾਂ ਇਹ ਬ੍ਰੇਕ ਇਹ ਹੋ ਗਈ ਖਰਾਬ। ਇਹ ਬ੍ਰੇਕ ਫਿਰ ਐਰਕਾ ਸੀਜ਼ਨ 'ਚ ਖਰਾਬ ਹੋ ਗਈ ਸੀ ਐਂਡ ਜੇ ਤੇ, ਤੇ ਆਪਾਂ ਇੱਥੋਂ ਬ੍ਰੇਕ ਬੰਦ ਕਰਤੀ ਸੀ ਨਟ ਲਾ ਕੇ। ਆਹ ਲਾਹਤੀ ਸੀ ਨਲੀ ਜਿਹੀ ਦੀ, ਤੇ ਆਹ ਬ੍ਰੇਕ ਬੰਦ ਕਰਤੀ ਇੱਥੋਂ। ਇੱਕ ਬ੍ਰੇਕ ਤੇ ਬਸ ਚਲਾਈ ਗਏ ਹੈਂਡ ਤੇ ਆਪਾਂ। ਆਹ ਟੀ ਦੇ ਵਿੱਚ ਨਟ ਕੱਸਤਾ ਸੀ, ਇੱਧਰਲੀ ਹੋ ਗਈ ਬ੍ਰੇਕ ਬੰਦ, ਤੇ ਬਾਅਦ ਚ ਆਪਾਂ ਇੱਕ ਬ੍ਰੇਕ ਤੇ ਚਲਾਈ ਗਏ। ਤੇ ਇਹ ਹੁਣ ਅਸੀਂ ਕਿਹਾ ਚੱਲ ਰਿਪੇਅਰ ਕਰਨੀ ਆ, ਉਦੋਂ ਕਰਾਂਗੇ ਬ੍ਰੇਕ ਦਾ ਕੰਮ। ਹੁਣ ਇਹਦਾ ਸਾਰਾ ਕੁਝ ਰਿੰਗ ਰੁੰਗ ਪਾ ਕੇ ਪਿਸਟਨ ਦੇ। ਇੱਧਰ ਸਾਡੇ ਨਿਆਣੇ ਕੜਾਕੇ ਕੱਢੀ ਜਾਂਦੇ ਮਸ਼ੀਨ ਜਿਹੀ ਨਾਲ। ਇੱਧਰ ਪਾ ਕੇ ਇੱਕ ਪਾਸੇ ਚਾਬੀ, 1 ਮਿੰਟ ਲਾਉਂਦੀ ਨਟ ਖੋਲ੍ਹਣ ਤੇ।
ਖੁੱਲ੍ਹ ਗਿਆ।
ਹੋਰ।
ਫੇਰ ਪਾ।
ਆਹ ਵੱਧ ਘੁਮਾ ਲਿਆ ਕਰ ਸਾਹਿਬ। ਲੈ, ਉਰਲੇ ਪਾਣ ਬੜੀ ਛੇਤੀ ਲੱਗਦਾ। ਆਹ ਪੜੇ 'ਚ ਹੁਣ ਛੇਕ ਮਾਰਨੇ, ਇਹਦੇ ਨਾਲ ਛੇਕ ਵੱਜ ਜਾਣੇ। ਨਵਾਂ ਪੜਾ ਜਿਹੜਾ ਲਾਉਣਾ, ਅੱਗੇ ਸੁੰਬਿਆਂ ਨਾਲ ਛੇਕ ਮਾਰੀ ਦੇ ਸੀ, ਹੁਣ ਇਹ ਵੀ ਆਪੇ ਈ।
ਹੁਣ ਇਹ ਵੀ ਵਿੱਚ ਛੇਕ ਮਾਰ ਲਾਂ ਸੁੰਬੇ ਨਾਲ। ਅੱਗੇ ਮਾਰੀ ਦੇ, ਹੁਣ ਇੱਧਰ ਹੀ ਮਾਰ ਲੈਣੇ ਆਪਾਂ।
ਇਹਨੂੰ ਮੈਨੂੰ ਰੁਕ
ਹੁਣ ਸਾਡੇ ਨਿਆਣੇ ਵੱਟ ਕੱਢੀ ਜਾਂਦੇ।
ਉਹ ਲੱਥ ਲੈਂਦੇ ਨਾ। ਚੱਲ ਹੁਣ ਪਾ।
ਨਟ ਸਾਂਭ ਸਾਂਭ ਕੇ ਰੱਖਣੇ ਨੇ ਮੇਰਾ ਪੁੱਤ। ਇੱਧਰ ਡੈਕਸ਼ਨ ਨੂੰ ਲੱਗੇ ਹੋਏ ਕੱਲ੍ਹ ਦੇ ਹੀ ਸਾਡੇ ਬੰਦੇ। ਕੱਲ੍ਹ ਕੀ, ਅੱਜ ਹੀ ਲੱਗੇ। ਕੱਲ੍ਹ ਕਲੱਚ ਪਲੇਟ ਦਾ ਸੀ, ਅੱਜ ਮੇਨ ਡੈਕਸ਼ਨ ਦਾ ਕੰਮ ਹੈ। ਜੈਨ ਜੂਨ ਕੱਟ ਕੇ ਪਾਉਣੇ ਪੈਂਦੇ ਨੇ, ਕੰਮ ਤਾਂ ਲੇਟ ਹੋ ਜਾਂਦੇ ਤੇ ਜੈਨ ਸਾਰੇ ਨਵੇਂ ਬਣਾਉਣੇ ਪੈਂਦੇ ਆ। ਜਦੋਂ ਜੈਨ ਨਵੇਂ ਬਣਾਉਣੇ ਪੈਣ, ਬੜਾ ਚਿਰ ਲੱਗ ਜਾਂਦਾ। ਆਹ ਮੁੰਡਾ ਬੜਾ ਖੁਸ਼ ਰਹਿੰਦਾ ਨਾ, ਹੱਸਦਾ ਹੀ ਰਹੂਗਾ। ਪੁਲੀ ਆਪਾਂ ਨਿੱਕੀ ਜਿਹੀ ਪਾ ਤੀ ਆ, ਵੇਖਿਓ ਰੋਡ ਤੇ ਕਿਸੇ ਨੂੰ ਅੜਨ ਨਹੀਂ ਦੇਣਾ ਨਾਲ। ਹਾਂ, ਖਲੋ ਖਲੋ ਕਰਤਾਰ ਨੂੰ ਪਿਛਲੀ ਵਾਰੀ ਉਡੀਕੀ ਦਾ ਸੀ। ਬਹੁਤ ਟੱਪਦੀ ਜਾਂਦੀ ਸਾਲੀ। ਇੱਕ ਰੋਡ ਬੜਾ ਵਧੀਆ ਉੱਥੋਂ ਤੱਕ, ਸਮਾਣੇ ਤੱਕ। ਐ ਰੋਡ ਡਬਲ ਰੋਡ ਆ, ਬਹੁਤ ਸੰਦ ਘੱਟ ਆਉਂਦੇ ਆਉਂਦੀ। ਜਿੱਡਾ ਉਹ ਜਾਂਦਾ ਏ ਬਠਿੰਡੇ ਨੂੰ ਨਹੀਂ ਰੋਡ ਜਾਂਦਾ ਅੰਮ੍ਰਿਤਸਰ ਤੋਂ, ਐਡਾ ਰੋਡ ਆ। ਉਹ ਨਾ ਵੱਟ ਕੱਢੀ ਆਉਂਦੇ ਨਿਆਣੇ। ਧੁੱਪ ਬਹੁਤ ਜ਼ਿਆਦਾ ਹੋ ਗਈ ਆ। ਮਾੜੀਆਂ ਮਾੜੀਆਂ ਨਿਸ਼ਾਨੀਆਂ ਲਾ ਲਾ ਪਹਿਲਾਂ, ਬਾਅਦ 'ਚ ਲੰਘਾ ਦਈਂ ਸਾਰੇ ਜੀ। ਅੱਗੇ ਸੁੰਬਿਆਂ ਨਾਲ ਛੇਕ ਮਾਰਨੇ ਪੈਂਦੇ ਸੀ, ਬੜਾ ਨਜ਼ਾਰਾ ਆਉਂਦੇ। ਤੇ ਆਹ ਸਾਰੇ ਛੇਕ ਮਾਰਨੇ, ਮਿੰਟ ਲਾਉਂਦਾ ਛੇਕ ਮਾਰਨ ਤੇ ਵਾਲੀ। ਚੱਲ। ਬੈਕ ਘੁਮਾ ਲਿਆ ਕਰਨਾ ਵਾ। ਪੈਰ ਪਰੇ ਕਰ। ਬੜੀ ਛੇਤੀ ਹੁੰਦਾ ਕੰਮ। ਇਹ ਤਾਂ ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਹੁੰਦੀ ਛੇਕ ਕੱਢਦੇ ਸੁੰਬੇ ਨਾਲ। ਹਾਂ, ਕਿੱਦਾਂ?
ਵਧੀਆ ਜੀ, ਉਹ ਦਾਰੂ ਜਿਹਾ ਦਿਓ ਨਟਾਂ ਤੇ ਲਾਉਣ ਵਾਲਾ।
ਆ ਮੇਰੇ ਬੁੱਚ ਦਾਰੂ। ਆਹ ਦਾਰੂ ਹੈਗਾ ਵੀ ਨਟ ਨਾ ਖੁੱਲ੍ਹੇ, ਬੜਾ ਜ਼ਬਰ ਚੀਜ਼ ਹੈ। ਤੂੜੀ ਵੇਚੀ ਹੋਈ ਆਪਾਂ, ਤੂੜੀ ਆਪਣਾ ਸਾਰਾ ਸ਼ੈੱਡ ਖਾਲੀ, ਉਹ ਗੋਦਾਮ ਹੋ ਚੱਲਿਆ ਖਾਲੀ। ਬਾਅਦ 'ਚ ਉਹਨੂੰ ਸਫਾਈ ਸਫੂਈ ਕਰਦੇ ਆ, ਉੱਧਰ ਸੰਦ ਸੁੰਦ ਵਾੜਦੇ ਆ। ਤੂੜੀ ਆਪਣੀ ਸਾਰੀ ਨਿਕਲ ਗਈ, ਬਸ ਥੋੜ੍ਹੀ ਰਹਿ ਗਈ, ਇਹਨਾਂ ਲੈ ਨਹੀਂ ਅੱਜ। ਟਰਾਲਾ ਆਪਣਾ ਹੀ ਇਹਨਾਂ ਪਾਇਆ ਭੂਆ ਨੇ, ਇੱਕ ਇਹਨਾਂ ਦਾ ਆਪਣਾ ਤੇ ਇੱਕ ਸਾਡਾ, ਦੋ ਟਰਾਲੇ।
ਬਾਹਰ ਕੱਢਤੀ ਵਰਮ, ਸ਼ੁਕਰ ਇਹ ਕਿਤੇ ਨਿਕਲ ਆਈ। ਆਹ ਪੈਪ ਇੱਥੋਂ ਵੱਢ ਕੇ ਫੇਰ ਕੱਢੀ ਵਿਚਾਰੀ। ਹੁਣ ਓਧਰ ਕੱਟ ਬਣਾਉਂਦੇ ਆ, ਆਂਹਦੇ ਇੱਧਰ ਦੀ ਨਿਕਲ ਆਇਆ ਕਰੇ। ਇੱਥੋਂ ਬੁਰਕੀ ਕੱਢ ਦੇਣੀ ਆ, ਵਲ ਘੁਮਾ ਕੇ ਜਿਹੜਾ ਨਿਕਲ ਆਵੇ। ਇੰਨਾ ਸੁੱਖ ਆ ਵੀ ਸਾਡਾ ਜਿਹੜਾ ਫੋਰਮੈਨ ਨਹੀਂ ਆ, ਇਹਨੇ ਵੈਲਡਿੰਗ ਦੀ ਵੀ ਜਾਚ ਆ, ਗ੍ਰਾਈਂਡਰ ਦੀ ਵੀ। ਇਹਨੇ ਵੈਲਡਿੰਗ ਵਾਲੀ ਦੁਕਾਨ ਤੇ 5-6 ਸਾਲ ਲਾਏ ਆ। ਬੜਾ ਨਜ਼ਾਰਾ ਕੱਢੀ ਜਾਣਾ। ਵੈਲਡਿੰਗ ਸੈੱਟ ਆਪਣਾ ਛੋਟਾ ਜਿਹਾ, ਇਹ ਆਪਾਂ ਮਸ਼ੀਨ ਦੇ ਟੂਲ 'ਚ ਰੱਖ ਕੇ ਲੈ ਜਾਈਦਾ ਹਰਿਆਣੇ ਹਰੂਣੇ। ਇਹਦੀ ਲੰਮੀ ਲਿਮਟ ਆ ਤੇ ਬਾਕੀ ਇਹ ਕੜਾਕੇ ਕੱਢੀ ਆਉਂਦੇ, ਹਰ ਕੰਮ ਦੀ ਜਾਚ ਆ। ਹਾਂਜੀ, ਇੱਧਰ ਵੇਖੋ, ਤੁਹਾਨੂੰ ਇੱਕ ਚੀਜ਼ ਮੈਂ ਵਿਖਾਉਣਾ ਜੇ। ਏਜੰਸੀ ਵਾਲੇ ਗੁਰਦਿਆਲ ਦੀ ਕਰਤੂਤ ਹੀ ਲਾ ਲਓ ਤੁਸੀਂ। ਚਲੋ, ਆਹ ਬੈਰਿੰਗ ਆ, ਇਹਦੇ ਕਰਕੇ ਅਸੀਂ ਆਹ ਸਾਰਾ ਹੀ ਜੁਗਾੜ ਉੱਤੋਂ ਲਾਹੁਣਾ ਪਿਆ। ਆਹ ਬੈਰਿੰਗ ਨਿਕਲਦਾ, ਕੋਈ ਨਾ ਕੋਈ ਤੇ ਜੁਗਾੜ ਚਾਹੀਦਾ ਨਾ ਕੰਪਨੀ ਨੂੰ। ਬਾਹਰ ਇਹਨੂੰ ਪੁੱਟ ਕੇ ਬਾਹਰ ਲਾਉਂਦੇ, ਆਹ ਪਲੇਟ ਥੋੜ੍ਹੀ ਜਿਹੀ ਗਾਂਹ ਲਾ ਦਿੰਦੇ ਤੇ ਇਹਨੂੰ ਬੈਰਿੰਗ ਨੂੰ ਬਾਹਰਲੇ ਪਾਸੇ ਕਰ ਦਿੰਦੇ। ਤੇ ਆਹ ਇੱਧਰ ਵੇਖੋ ਅਗਲੇ ਪਾਸੇ, ਚਲੋ ਉਹ ਵੀ ਠੀਕ ਆ ਉਹਨਾਂ ਦਾ ਕੰਮ। ਵਰਮ ਤੇ ਉਹ ਜਿਹੜੀ ਵਰਮ ਆ, ਆਹ ਵਾਲੀ, ਉਹਨੂੰ ਬਾਹਰ ਨਿਕਲਣ ਦਾ ਤੇ ਜੁਗਾੜ ਬਣਾਉਂਦੇ ਵਰਮ ਦਾ। ਆਹ ਵੇਖੋ, ਵਰਮ ਬਾਹਰ ਨਿਕਲਦੀ ਨਹੀਂ। ਝਰੀ ਟੱਕ ਨਹੀਂ, ਕੋਈ ਝਰੀ ਨਹੀਂ, ਕੁਛ ਨਹੀਂ ਦਿੱਤਾ ਇਹਦਾ। ਤੇ ਉਹ ਬੈਰਿੰਗ ਪਤਾ ਨਹੀਂ ਕਿਹੜੇ ਹਿਸਾਬ ਨਾਲ ਪਾ ਕੇ ਤੇ ਫਿੱਟ ਕਰਤਾ ਇਹਨਾਂ, ਗਲੋਂ ਲਾਹਤਾ। ਜਦੋਂ ਦੀ ਮਸ਼ੀਨ ਆਈ, ਇੱਕ ਵਾਰੀ ਨਹੀਂ ਇਹਨੂੰ ਗਲੀਸ ਹੋਈ ਕਰਮਾਂ ਵਾਲੇ ਨੂੰ, ਤੇ ਇੱਕ ਵਾਰੀ ਨਹੀਂ ਕਿਸੇ ਕੋਲੋਂ ਬਾਹਰ ਨਿਕਲਿਆ। ਆਹ ਵੇਖ ਬੈਰਿੰਗ ਦਾ ਹਾਲ ਵੇਖੋ ਆਹ। ਆਪਾਂ ਕੱਢਣ ਲੱਗੇ ਜੇ ਹੁਣ। ਆਪਾਂ ਦੱਸਾਂ ਤੁਹਾਨੂੰ ਮੈਂ ਸਕੀਮ ਕੀ ਕਰਨੀ ਜੇ। ਆਹ ਬੈਰਿੰਗ ਪੁੱਟ ਕੇ ਆਪਾਂ ਐਸ ਪਾਸੇ ਕਰ ਦੇਣਾ। ਆਹ ਪਲੇਟ ਨਹੀਂ ਆ ਜਿਹੜੀ, ਇਹ ਥੋੜ੍ਹੀ ਜਿਹੀ ਆਪਾਂ ਇੱਧਰ ਕਰ ਦੇਣੀ ਸ਼ਾਫਟ ਦੇ ਲਾਗੇ, ਤੇ ਬੈਰਿੰਗ ਜਿਹੜਾ ਬਾਹਰਲੇ ਪਾਸੇ ਲਾ ਦੇਣਾ ਨਵਾਂ। ਵੇਖਿਓ ਜੁਗਾੜ ਬਣਾਉਂਦੇ, ਤੁਹਾਨੂੰ ਵਿਖਾਵਾਂਗੇ ਸਾਰਾ ਕੁਝ ਹੀ।